ਉੱਘੜ ਦੰਤੀ ਹੈਰਾਨ ਹੋ ਜਾਂਦੇ ਪੜ੍ਹ ਪੜ੍ਹ ਕੇ। ਉਹਨਾਂ ਨਾਮਨਜ਼ੂਰ ਕਰਤੀ। ਉਹ ਦੱਸੋ, ਉਹ ਪਰਮੇਸ਼ਰ ਦੀ ਬਾਣੀ ਉਚਾਰੀ ਹੋਈ ਉਹਨਾਂ ਨੂੰ ਪਸੰਦ ਨਹੀਂ ਆ ਰਹੀ। ਸਾਧ ਸੰਗਤ ਜੀ, ਆਂਦਾ ਜਿਵੇਂ ਅਰਦਾਸ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ, ਉਹ ਭਗਉਤੀ ਤੇ ਸ਼ਕਤ ਸੀ, ਸ਼ਕਤ ਨੂੰ ਅਰਾਧਿਆ, ਉਹਨਾਂ ਉਹ ਹੀ ਭੁੱਲ ਗਏ। ਨਹੀਂ, ਇਹ ਭਗਉਤੀ ਦਾ ਅਰਥ ਹੈਗਾ ਤਲਵਾਰ, ਸ਼ਕਤ ਨਹੀਂ। ਉਹ ਸਾਡੇ ਆਪਣੇ, ਉਹ ਨਾਮਧਾਰੀ ਪੰਥ। ਅਰਦਾਸਾਂ ਸੀ ਵਾਰ, ਅਰਦਾਸ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਉਹ ਉਚਾਰੀ ਤੇ 10ਵੇਂ ਜਾਮੇ ਸੀ ਤੇ ਲਿਖਣਾ ਬੋਲਣਾ 10ਵਾਂ ਸੀ। ਉਹਨਾਂ ਪਹਿਲੇ 12ਵਾਂ ਕਰਤਾ। ਉਹ ਤੇ ਅੰਦਰ ਲੈਣਾ ਸੀ, ਉਹ ਹੀ ਬਦਲਤੀ। ਪੂਰਾ ਮਿਲਿਆ ਹੀ ਨਹੀਂ, ਹੱਥ ਪਿਆ ਹੀ ਨਹੀਂ। ਉਹ ਪੂਰਾ ਹੋਵੇ ਤੇ ਕੋਈ ਦੱਸੇ। ਸਾਧ ਸੰਗਤ ਜੀ, ਸੰਤ ਬੈਜਨਾਥ ਵਾਲਿਆਂ ਸੁਣਾਇਆ, ਜਦੋਂ ਸਾਹਿਬ ਦਸਮ ਪਾਤਸ਼ਾਹ ਸਾਹਮਣੇ ਪਹਾੜ ਨੈਣਾ ਦੇਵੀ 1.25 ਲੱਖ ਦੀ ਸਮੱਗਰੀ ਬਟਾਲੇ ਤੋਂ ਮੰਗਵਾਈ, 6 ਮਹੀਨੇ ਘੋਰ ਤਪ ਕੀਤਾ ਤੇ ਉਸ ਟਾਈਮ ਉਹ ਹਵਨ ਦੀਆਂ ਲਪਟਾਂ ਪਹਾੜ ਨਾਲੋਂ ਵੱਧ ਉੱਪਰ ਜਾ ਰਹੀਆਂ ਹਨ। ਸੰਗਤ ਅਨੰਦਪੁਰ ਸਾਹਿਬ ਹੈਰਾਨ ਹੋ ਗਈ। ਮਾਤਾ ਜੀ ਕੋਲ ਜਾ ਰਹੇ ਹਨ ਕਿ ਅੱਜ ਤੱਕ ਕਿਸੇ ਪਾਤਸ਼ਾਹੀਆਂ ਨੇ ਐ ਨਹੀਂ ਕੀਤਾ, ਇਹ ਕੀ ਕਰ ਰਹੇ ਹਨ? ਕੁਝ ਹੋ ਗਿਆ ਹੈ, ਬੱਚਿਆਂ ਨੂੰ ਗੱਦੀ ਤੇ ਬਿਠਾ ਦਿਓ। ਸਾਹਿਬ ਸੱਚਾ ਪਾਤਸ਼ਾਹ, ਸਾਧ ਸੰਗਤ ਜੀ, ਜਿਹਨੂੰ ਉਹ ਧਿਆ ਰਹੇ ਸਨ ਉਸ ਸ਼ਕਤ ਨੂੰ, ਜਿਹਦਾ ਪਸਾਰਾ ਹੈ ਸਾਰਾ, ਉਹ ਪ੍ਰਗਟ ਹੋਈ। ਵੇਖੋ ਕੀ ਬੋਲਦੀ ਹੈ। ਉਹ ਆਪਣਾ ਖਾਲਸਾ ਤੁਹਾਡਾ ਸੁੱਤਾ ਹੋਇਆ ਹੈ। ਓਏ ਔਰੰਗਜ਼ੇਬ ਕੀ ਹੈ? ਜਦੋਂ ਮੈਂ ਤੁਹਾਡੇ ਖਾਲਸੇ ਵਿੱਚ ਪ੍ਰਵੇਸ਼ ਹੋਈ, ਉਹ ਸਾਰੀ ਧਰਤੀ ਪੁੱਠੀ ਕਰ ਦੇਗਾ। ਪਹਿਲੇ ਖਾਲਸਾ ਤਿਆਰ ਤੇ ਕਰ ਲਓ। ਸਾਧ ਸੰਗਤ ਜੀ, ਹਜ਼ੂਰ ਜਦੋਂ ਆਏ ਥੱਲੇ, ਜਲਾਲ ਸਾਹਿਬਾਂ ਦਾ ਝੱਲਿਆ ਨਾ ਜਾਵੇ, ਕੋਈ ਬਚਨ ਨਾ ਕਰ ਸਕੇ, ਕਿਸੇ ਦੀ ਹਿੰਮਤ ਨਹੀਂ ਪੈ ਰਹੀ। ਮਾਤਾ ਜੀ ਪੁੱਛਦੇ ਨੇ, ਕਾਕਾ ਜੀ, ਕਿਸੇ ਪਾਤਸ਼ਾਹੀਆਂ ਐ ਤੇ ਨਹੀਂ ਕੀਤਾ ਜੋ ਤੁਸੀਂ ਕਰਕੇ ਆਏ ਹੋ? ਦੱਸਦੇ ਨੇ, ਵੇਖਿਆ ਜੇ, ਇਹ ਸਤਿਗੁਰ ਦੇ ਬਚਨ, ਪਰਮੇਸ਼ਰ ਅਕਾਲ ਪੁਰਖ ਜਦੋਂ ਆਂਦੇ ਹਨ, ਵੇਖਿਆ ਜੇ।
ਮਹਾਰਾਜ ਕਹਿੰਦੇ ਨੇ, ਸਤਯੁਗ ਦੇ ਵਿੱਚ ਲੱਖਾਂ ਸਾਲ ਪਿੱਛੇ ਚਲੇ ਗਏ। ਮੇਰੇ ਪਿਤਾ ਜੀ ਸਮਾਧੀ ਦੇ ਵਿੱਚ ਸਨ, ਬੰਦਗੀ ਕਰ ਰਹੇ ਸਨ। ਇੱਕ ਰਕਤ ਦੇ ਬੀਜ ਬਾਣੀ 'ਚ ਵੀ ਆ ਗਿਆ ਉਹਨਾਂ ਦਾ। ਉਹ ਦੋ ਰਾਖਸ਼ ਦੈਂਤ ਜਿਨ੍ਹਾਂ ਨੂੰ ਵਰ ਹੋਇਆ ਹੋਇਆ ਸੀ, ਜਿੰਨੀਆਂ ਬੂੰਦਾਂ ਤੁਸੀਂ ਮਰੋਗੇ, ਜਿੰਨੀਆਂ ਤੁਹਾਡੀਆਂ ਖੂਨ ਦੀਆਂ ਬੂੰਦਾਂ ਥੱਲੇ ਗਿਰਨਗੀਆਂ, ਉਨੇ ਹੋਰ ਹੋ ਜਾਓਗੇ। ਸਾਧ ਸੰਗਤ ਜੀ, ਵੇਖਿਆ ਜੇ, 9 ਦੇ ਅੱਗੇ 100 ਲਗਾ ਲਓ, 9 ਦੇ ਅੱਗੇ, ਮਹਾਰਾਜ ਬਖਸ਼ ਲੈਣ, ਨਹੀਂ, ਜ਼ਿਆਦਾ ਹੈ ਜੀ। 9 ਦੇ ਅੱਗੇ 1000 ਲਗਾ ਲਓ, 19 ਉਹਨਾਂ ਦੀ ਗਿਣਤੀ ਹੋ ਗਈ ਸੀ, ਅਸੀਂ ਕਰ ਨਹੀਂ ਸਕਾਂਗੇ। ਸਾਧ ਸੰਗਤ ਜੀ, ਕੋਈ ਫਰਕ ਨਾ ਰਹਿ ਜਾਏ, 1000 ਹੈ, ਮਹਾਰਾਜ ਬਖਸ਼ ਲੈਣ। ਅੱਛਾ ਜੀ, ਉਹ ਜਦੋਂ ਉਹ ਮਾਰਦੇ ਮਾਰਦੇ ਥੱਕ ਗਏ, ਉਹ ਦੇਵੀ ਸ਼ਕਤ ਮਾਤਾ, ਉਹ ਸਾਹਿਬਾਂ ਦੇ, ਇਹ ਸਾਹਿਬ ਦਸਮ ਪਾਤਸ਼ਾਹ ਸੁਣਾ ਰਹੇ ਹਨ ਆਪਣੇ ਮਾਤਾ ਜੀ ਨੂੰ, ਉਹ ਆਪਣੇ ਚਰਨਾਂ ਦੇ ਵਿੱਚ ਆ ਕੇ ਸਾਡੇ ਪਿਤਾ ਜੀ ਦੇ ਡਿੱਗੀ, ਉਹਨਾਂ ਦੀ ਸੁਰਤ ਉਖੜੀ, ਉਹਨਾਂ ਖਲ ਆਸਣ ਝਾੜਿਆ, ਉਥੋਂ ਸ਼ੇਰ ਨਿਕਲੇ, ਇੱਕ ਪੁਰਖ ਨਿਕਲਿਆ, ਉਹ ਮੈਂ ਸਾਂ। ਮੈਨੂੰ ਕਹਿੰਦੇ ਨੇ, ਕਾਕਾ ਪੁੱਤਰ, ਅਸੀਂ ਜੰਗ ਨਹੀਂ ਓ ਕਰਨਾ, ਇਹ ਜੰਗ ਦਾ ਜਵਾਬ ਜੰਗ ਨਾਲ ਦੇ, ਇਹ ਤੇਰੀ ਸੈਨਾ ਈ। ਤੇ ਫੇਰ ਉਹ ਉਹਨਾਂ ਨੂੰ ਸ਼ਹੀਦ ਮਾਰਿਆ, ਤੇ ਜਿਹੜੇ ਵਰ ਹੋਇਆ ਹੋਇਆ ਸੀ ਨਾ, ਉਹ ਖੂਨ ਥੱਲੇ ਨਾ ਉਹਨਾਂ ਡਿੱਗਣ ਦਿੱਤਾ, ਉਹ ਪੀਵੀ ਜਾਣ, ਮੈਂ ਉਹਨਾਂ ਦਾ ਖਾਤਮਾ ਕੀਤਾ। ਉਹ ਖੁਸ਼ ਹੋ ਕੇ ਕਹਿੰਦੀ ਹੈ, ਮੈਂ ਵੀ ਤੁਹਾਡੀ ਭਲਾਈ ਵਾਸਤੇ ਆਵਾਂਗੀ। ਅੱਜ ਅਸੀਂ ਉਹਨੂੰ ਯਾਦ ਕੀਤਾ ਸੀ। ਸਾਧ ਸੰਗਤ ਜੀ, ਸਾਹਿਬ ਫਰਮਾਨਾ, ਉਹ ਜਦੋਂ 100 ਮਣ ਸ਼ੱਕਰ ਲੈ ਕੇ ਆਏ ਸਨ, ਸਾਹਿਬ ਪਹਿਲੀ ਪਾਤਸ਼ਾਹੀ, 100 ਮਣ ਕਿਸੇ ਪਾਤਸ਼ਾਹੀਆਂ ਨਹੀਂ ਵਰਤਾਈ। ਜਦੋਂ ਇੱਕ ਤੀਰ ਛੱਡਿਆ ਸਾਹਿਬ ਦਸਮ ਪਾਤਸ਼ਾਹੀ ਨੇ, 10,000 ਮੁਗਲੀ ਫੌਜ ਉਸ ਤੀਰ ਦੇ ਨਾਲ ਮਰ ਗਈ। ਪੈਸੇਜ ਰਸਤਾ ਬਣ ਗਿਆ। ਉਹ ਪਾ ਵਰਤਾਈ। ਤੇ ਕੀ ਹੁਕਮ ਹੈ ਸਾਡੇ ਬਾਦਸ਼ਾਹ ਦਾ? ਸਾਰੀ ਸਾਨੂੰ ਹੁਕਮ ਹੈ ਅੱਗੋਂ ਵਰਤਾਉਣ ਤੇ। ਸਾਧ ਸੰਗਤ ਜੀ, ਜਦੋਂ ਉਹ ਜੰਗ ਵਿੱਚ ਸਭ ਕੁਝ ਪਤਾ ਹੀ ਹੈ ਆਪ ਜੀ ਨੂੰ, ਜਦੋਂ ਮਹਾਰਾਜ ਦੇ ਨਾਲ ਇੱਕ ਚਿਹਰਾ ਮਿਲਦਾ ਸੀ, ਉਦੈ ਸਿੰਘ, ਕਿਤੇ ਇਤਿਹਾਸ 'ਚ ਸੰਗਤ ਸਿੰਘ ਆਇਆ, ਬੈਜਨਾਥ ਵਾਲੇ ਸੰਤ ਪੁੱਛਦੇ ਨੇ, ਮਹਾਰਾਜ ਜੀ, ਕਿਤੇ ਨਾਮ ਹੋਇਆ? ਮਹਾਰਾਜ ਕਹਿੰਦੇ, ਉਹ ਹੀ ਹੈਗਾ, ਉਹ ਉਦੇ ਸਿੰਘ। ਸਾਧ ਸੰਗਤ ਜੀ, ਜਦੋਂ ਸਾਹਿਬ ਖਿਲਾਰ ਗਏ, ਉਹਨਾਂ ਨੂੰ ਆਪਣਾ ਸਾਰਾ ਕਲਗੀ ਤੋੜਾ ਪਵਾ ਕੇ ਉਹਨਾਂ ਨੂੰ ਖੜ੍ਹੇ ਕਰ ਗਏ ਹਨ। ਉਹ ਉਹਨਾਂ ਦੇ ਵਾਰ ਸਹੀ ਜਾ ਰਹੇ ਹਨ। ਸਾਧ ਸੰਗਤ ਜੀ, ਉਹ ਇੰਨੇ ਤੀਰ ਚੁੱਭੇ ਜਿੰਨੇ ਸਰੀਰ ਦੇ ਵਿੱਚ ਰੋਮ ਹਨ। ਉਹ ਖੜ੍ਹੇ ਹਨ ਗੁਰੂ ਦੇ ਆਸਰੇ। ਜਦੋਂ ਫਿਰ ਮਹਾਰਾਜ ਜੀ ਫਿਰ ਦੁਬਾਰਾ ਸਾਹਮਣੇ ਆ ਗਏ, ਫਿਰ ਜੋ ਵਰ ਤੇ ਵਰ ਦਿੱਤੇ, ਉਹ ਬਾਣੀ ਕਹਿੰਦੀ ਹੈ ਤੇ ਸਾਹਿਬ ਕਿਲ੍ਹੇ ਵਾਲੇ ਫਰਮਾਣਾ, ਜਿਵੇਂ ਦੂਜੀਆਂ ਪਾਤਸ਼ਾਹੀਆਂ ਨੂੰ ਅੱਗੇ ਗੱਦੀ ਮਿਲਦੀ ਆਈ ਹੈ, ਉਹ ਮੈਂ ਸਾਂ, ਉਹ ਮੈਨੂੰ ਵੀ ਉਹ ਗੁਰਿਆਈ ਚੋਂ ਉਹ ਹਿੱਸਾ ਮਿਲਿਆ ਹੈ। ਤੇ ਨਾਲ ਹੀ ਫਰਮਾਣਾ, ਅਖਵਾਣਾ ਤੇ ਚੇਲਾ ਹੀ ਸੀ। ਪਰ ਸਾਧ ਸੰਗਤ ਜੀ, ਜਦੋਂ ਇਹੋ ਜਿਹਾ ਬਚਨ ਸਾਹਮਣੇ ਆਉਂਦੇ ਹਨ, ਫਿਰ ਭਾਵੇਂ 6 ਮਹੀਨੇ ਸਾਲੀ, ਉਹ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਸਾਡੇ ਮਹਾਰਾਜ ਜੀ ਵਾਸਤੇ ਜਦੋਂ ਇਹ ਬਚਨ ਬੋਲੇ ਹੋਣ, ਤੇ ਕਿਉਂ ਨਾ ਅਸੀਂ ਉਹਨਾਂ ਨੂੰ ਯਾਦ ਕਰੀਏ। ਐਸਾ ਚੇਲਾ ਉਠਸੀ ਰੁਕਨਲ, ਐਸਾ ਚੇਲਾ ਉਠਸੀ ਰੁਕਨਲ, ਸਭਨਾ ਕੇ ਸਿਰ ਨਾਥਾ। ਸਾਰਿਆਂ ਨਾਲੋਂ ਵੱਡੇ ਹੋਣਗੇ। ਜਨਮ ਮਰਨ ਦੁਹੂ ਤੇ ਮੁਕਤਾ ਸੁੰਦਰ ਜੋਤ ਪ੍ਰਗਾਸਾ। ਚਾਰੇ ਵੇਦ ਕਰਨ ਜਸ ਜਿਸ ਕਾ, ਸੋ ਪ੍ਰਭ ਦਰਸ਼ਨ ਦੇਸੀ। ਹਰ ਮੰਦਰ ਮੈਂ ਪ੍ਰਗਟ ਹੋਸੀ, ਕਿਰਨ ਅਸੰਖ ਰਵ ਜੋਤੀ। ਅਨੇਕਾਂ ਸੂਰਜਾਂ ਦਾ ਉਹ ਤੇਜ ਵਰਗਾ ਉਹਨਾਂ ਦਾ ਤੇਜ ਹੋਣਾ ਜੇ। ਅਗਲੇ ਅਮਲ ਉਠੀਸਨ ਰੁਕਨਲ, ਜਾਂ ਆਸੀ ਚੇਲੇ ਵਾਰੀ। ਉਹ ਜਦੋਂ ਉਹਨਾਂ ਦੀ ਵਾਰੀ ਆਈ, ਉਹ ਕੋਈ ਬੰਧਾਨ, ਉਹ ਕੋਈ ਧਰਮ ਨਹੀਂ ਜੇ ਹੋਰ ਪਿਛਲਾ ਰਹਿਣਾ। ਸੰਤਾਂ ਕਾਰਨ ਦੁਸ਼ਟ ਸੰਘਾਰਨ, ਨੀਲ ਬਸਨ ਬਨਵਾਰੀ। ਸਾਧ ਸੰਗਤ ਜੀ, ਇਹ ਵੀ ਤੇ ਤੁਕਾਂ ਨੇ ਨਾ, ਜੋ ਉਪਜੇ ਸਿੰਘ ਭੁਜੰਗੀਏ, ਨੀਲ ਅੰਬਰ ਧਾਰਾ, ਤੁਰਕ ਦੁਸ਼ਟ ਸਭ ਛੈ ਕੀਏ। ਇਹ ਉਹ ਸ਼ਕਤ ਨੇ ਕੰਮ ਕਰਨੇ ਹਨ। ਹਰ ਨਾਮ ਉਚਾਰਾ, ਤਿਨ ਆਗੈ ਕੋਇ ਨ ਠਹਿਰਿਓ, ਭਾਗੈ ਸਿਰ ਦਾਰਾ। ਜੈ ਰਾਜੇ ਸ਼ਾਹ ਅਮੀਰ ਰੇ, ਹੋਏ ਸਭ ਛਾਰਾ।
ਫਿਰ ਸੁਨ ਕਰ ਐਸੀ ਧਮਕ ਕੋ ਕਾਂਪੈ ਗਿਰ ਭਾਰਾ, ਤਬ ਸਭ ਧਰਤੀ ਹਲਚਲ ਭਈ, ਛਾਡੈ ਘਰ ਬਾਰਾ। ਇਉ ਐਸੇ ਦੁੰਦ ਕਲੇਸ਼ ਮੇਂ ਖਪਿਓ ਸੰਸਾਰਾ, ਤੈ ਬਿਨ ਸਤਿਗੁਰ ਕੋ ਹੈ ਨਹੀਂ ਭੈ ਕਾਟਨ ਹਾਰਾ। ਇਉ ਐਸੇ ਖੜਗ ਦਿਖਾਇਨ ਕੋ ਸਕੇ ਨਾ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਧ ਸੰਗਤ ਜੀ, ਜਦੋਂ ਆਇਆ, ਫਤਿਹ ਸਤਿਗੁਰੂ ਕੀ ਜਗਤ ਸਿਉ ਬੁਲਾਊਂ, ਸਭਨ ਕੋ ਸ਼ਬਦ ਵਾਹ ਵਾਹ ਦ੍ਰਿੜਾਊਂ। ਸਾਧ ਸੰਗਤ ਜੀ, ਉਹ ਕੋਈ ਨਾਮ ਵੀ ਬਦਲ ਸਕਦਾ ਹੈ? ਸਿਵਾਏ ਪਰਮੇਸ਼ਰ ਅਕਾਲ ਪੁਰਖ ਤੋਂ ਆਪ, ਉਹ ਜਿਨ੍ਹਾਂ ਦਾ ਚੋਖੜਾ ਨਾਮ ਦਿੰਦਾ ਹੋਵੇ, ਉਹ ਕੋਈ ਬਦਲ ਸਕਦਾ ਹੈ? ਉਹਨਾਂ ਬਦਲਣਾ ਸੀ ਆਪ, ਦਸਵੇਂ ਜਾਮੇ ਤੇ ਆਪ ਬਦਲਿਆ। ਆਏ ਨਾ ਆਪ, ਤੇ ਫੇਰ ਜਗਤ ਵਿੱਚ ਹੋਣਾ ਹੈ। ਜਿਹੜਾ ਤੁਹਾਨੂੰ ਬਖਸ਼ਿਸ਼ ਦਿੱਤੀ ਹੈ, ਸਾਰੇ ਸੰਸਾਰ ਤੇ ਹੋਣਾ ਹੈ। ਫਤਿਹ ਸਤਿਗੁਰੂ ਕੀ ਜਗਤ ਸਿਉ ਬੁਲਾਊਂ, ਸਭਨ ਕੋ ਸ਼ਬਦ ਵਾਹ ਵਾਹ ਦ੍ਰਿੜਾਊਂ। ਕਰੋ ਖਾਲਸਾ ਪੰਥ ਤੀਸਰ ਪ੍ਰਵੇਸਾ, ਜਗੇ ਸਿੰਘ ਜੋਧਾ ਧਰੇ ਨੀਲ ਭੇਸਾ। ਸਾਧ ਸੰਗਤ ਜੀ, ਵੇਖਿਆ ਜੇ, ਸਾਹਿਬ ਫਰਮਾ ਰਹੇ ਨੇ, ਹੈਰਾਨ ਹੋ ਜਾਂਦੇ ਆ ਬਚਨ ਸੁਣ ਕੇ। ਮਹਾਰਾਜ ਕਹਿੰਦੇ ਨੇ, ਤਿੰਨਾਂ ਯੁਗਾਂ 'ਚ ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ ਵਰਗਾ ਗੁਰੂ ਨਹੀਂ ਜੇ ਆਇਆ। ਦੱਸੋ, ਉਹ ਯੁੱਗ ਆਏ, ਪਰਮੇਸ਼ਰ ਆਏ, ਅਵਤਾਰ ਆਏ। ਅਕਾਲ ਪੁਰਖ ਨੇ ਜਿੰਨੀ ਜਿੰਨੀ ਸ਼ਕਤ ਦੇ ਕੇ, ਕੋਈ ਉਂਗਲ ਨਹੀਂ ਹੈਗੀ, ਉਹ ਮਾਲਕ ਸਨ ਉਸ ਯੁੱਗ ਦੇ, ਪਰ ਜਿੰਨੀ ਜਿੰਨੀ ਸ਼ਕਤ ਦੇ ਕੇ ਭੇਜਿਆ, ਉਨੀ ਉਨੀ ਵਰਤਾਈ। ਤੇ ਇਸ ਯੁੱਗ ਵਿੱਚ ਵੇਖਿਆ ਜੇ ਹੁਣ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਹਉ ਕਰੂੰ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਦ ਸਦ ਸੰਗਾ। ਦੱਸੋ, ਉਹ ਰੂਪ ਬਣਾਤਾ, ਉਹ ਆਪਣਾ ਰੂਪ ਪਰਮੇਸ਼ਰ ਦਾ, ਉਹ ਆਪ ਜੀ ਨੂੰ ਬਖਸ਼ ਛੱਡਿਆ। ਸਾਹਿਬ ਫਰਮਾਉਂਦੇ ਨੇ, ਪਿਛਲੇ ਤਿੰਨਾਂ ਯੁਗਾਂ ਦੇ ਤਿੰਨ ਗੁਣਾਂ ਦੇ ਵਿੱਚ ਸਨ ਸਭ ਸੰਸਾਰ, ਰਜੋਗੁਣ, ਤਮੋਗੁਣ, ਸਤੋਗੁਣ, ਤਿੰਨਾਂ ਗੁਣਾਂ ਦੇ ਵਿੱਚ ਸੀ। ਉਹ ਚੌਥਾ ਪਦ ਮਿਲਿਆ ਹੀ ਨਹੀਂ ਕਿਸੇ ਨੂੰ, ਮਿਲਿਆ ਹੀ ਨਹੀਂ, ਉਹ ਕਦੀ ਵੀ ਨਹੀਂ ਮਿਲਿਆ। ਉਹ ਜਿਹੜਾ ਇਹਦਾ ਇਸ ਖਾਲਸੇ ਨੂੰ ਬਖਸ਼ ਛੱਡਿਆ, ਕਿਲ੍ਹੇ ਵਾਲੇ ਨੇ ਜਿਹੜਾ ਇਸ ਪਰਮੇਸ਼ਰ ਰੂਪ ਬਣਾਤਾ, ਖਾਲਸੋ, ਅੱਗੇ ਕਸਮ ਚੁੱਕਦੀ ਗੁਰੂ ਨਾਨਕ ਪਾਤਸ਼ਾਹ ਦੀ, ਉਹ ਮੈਂ ਜੋ ਬੋਲ ਰਿਹਾ ਜੇ ਫਰਕ ਨਹੀਂ ਜੇ। ਤੇ ਸਾਹਿਬ ਤੁਕ ਪੜ੍ਹਦੇ ਨੇ, ਉਹ ਵੀ ਦਸਮ ਪਾਤਸ਼ਾਹੀ ਦੀ, ਕਿਲ ਕਾ ਨਗਰ ਫੂਟ ਹੋਇ ਆਈ, ਗ੍ਰਹਿ ਗ੍ਰਹਿ ਭੀਤਰ ਕਲਾ ਜਗਾਈ। ਸਾਹਿਬ ਕਹਿੰਦੇ ਨੇ, ਇਹ ਤੁਕ ਦਾ ਇਸ਼ਾਰਾ ਹੈ ਕਿਲ੍ਹੇ ਵੱਲ, ਉਹ ਦੇਹਾਂ 'ਚ ਪ੍ਰਵੇਸ਼ ਕਰ ਲੈਣਗੇ। ਸਾਹਿਬ ਫਰਮਾਉਂਦੇ ਨੇ, ਸਾਹਿਬ 12ਵੇਂ ਜਾਮੇ ਜਿਹੜਾ ਕਿਹਾ, ਮੈਂ ਘਰ ਘਰ ਰਾਮ ਸਿੰਘ ਕਰ ਦਿਆਂਗਾ, ਉਹ ਵੀ ਇੱਧਰ ਹੀ ਇਸ਼ਾਰਾ ਹੈ। ਸਾਧ ਸੰਗਤ ਜੀ, ਵੇਖਿਆ ਜੇ, ਮੈਂ ਇੱਕ ਅੱਧੇ ਮਿੰਟ 'ਚ ਸਮਾਪਤ ਕਰ ਰਿਹਾ। ਕਿਸੇ ਦੇ ਪਾਠ ਕਰਦਿਆਂ ਕੋਈ ਤੁਕ ਆ ਜਾਂਦੀ ਹੈ, ਉਹ ਐਸਾ ਸੁੱਖ ਅੰਦਰ ਬਣਾ ਦਿੰਦੀ ਹੈ, ਸਾਰੀ ਬਾਣੀ ਉਹਨਾਂ ਦਾ ਰੂਪ ਹੈ। ਪਰਸੋਂ ਚੌਥ, ਤਹ ਜਨਮ ਨਾ ਮਰਨ ਨਾ ਆਵਨ ਜਾਣਾ, ਸੰਸਾ ਦੂਖ ਮਿਟਾਇਆ। ਚਿੱਤਰ ਗੁਪਤ ਕਾ ਕਾਗਦ ਫਾੜਿਆ, ਜਮਦੂਤਾਂ ਕਛੂ ਨਾ ਚੱਲੀ। ਵੇਖਿਆ ਜੇ, ਓਏ ਕਿਤੇ ਰਾਈ ਮਾਤਰ ਚਿੱਤਰ ਗੁਪਤ ਦਾ ਕੋਈ ਹਿਸਾਬ ਕਿਵੇਂ ਲਿਖਦੇ ਜੇ, ਕਿਵੇਂ ਕਿਵੇਂ ਦੇਣੇ ਪੈਂਦੇ ਨੇ। ਉਹਨਾਂ ਕੀ ਕੀਤਾ? ਓਏ ਮਰਨ ਜਨਮ ਦਾ ਸਾਰੇ ਦੁੱਖ ਮਿਟਾ ਤੇ। ਓਏ ਚਿੱਤਰ ਗੁਪਤ ਦੇ ਲਿਖੇ ਹੋਏ ਕਾਗਜ਼ ਫਾੜ ਤੇ। ਉਹ ਕੱਖ ਨਹੀਂ ਨਜ਼ਰ ਆ ਰਿਹਾ, ਜਮਦੂਤਾਂ ਦੀ ਚੱਲੀ ਉੱਥੇ। ਏਡੀ ਕਿਰਪਾ ਉਹਨਾਂ ਨੇ ਕਰਤੀ ਹੈ। ਤੇ ਇਹਦਾ ਕੋਈ ਫਰਜ਼ ਨਹੀਂ। ਉਹ ਏਡੇ ਏਡੇ ਅਹਿਸਾਨ ਕੋਈ ਕਿਸੇ ਦਾ ਕਰੇ, ਔਰ ਉਹਨੂੰ ਪਤਾ ਕਹਿੰਦਾ ਮੈਂ ਸਾਰੀ ਜ਼ਿੰਦਗੀ ਯਾਦ ਰੱਖਾਂ, ਇਹਨੇ ਮੇਰੇ ਵਾਸਤੇ ਇਹ ਕੀਤਾ ਸੀ। ਔਰ ਸਤਿਗੁਰਾਂ ਨੇ ਇਹ ਬਖਸ਼ਿਸ਼ ਤੁਹਾਡੇ ਤੇ ਕਰਤੀ ਸਾਡੇ ਤੇ, ਤੇ ਉਹਨਾਂ ਦੇ ਮਿੱਠੇ ਮਿੱਠੇ ਛੋਟੇ ਬਚਨ ਨਾ ਕਮਾਈਏ। ਔਰ ਸਮਾਂ ਤੇ ਹੈ ਹੀ ਸਿਰ ਤੇ ਵੇ, ਉਹਨਾਂ ਬਖਸ਼ ਤੇ ਛੱਡਿਆ ਹੀ ਏ। ਔਰ ਉਹਨਾਂ ਆਣਾ, ਉਹ ਕੀ ਮੂੰਹ ਦਿਖਾਵਾਂਗੇ ਉਦੋਂ ਕਿ ਇਹ ਕੰਮ ਕਰਦੇ ਰਹੇ ਹਾਂ। ਵਿੱਚੇ ਮੈਂ ਵੀ, ਮੈਂ ਸਭ ਨੇ ਆਪਣੇ ਆਪ ਨੂੰ ਗੁਨਾਹਗਾਰ ਗਿਣਨਾ ਹਾਂ। ਔਰ ਕੁਝ ਠੀਕ ਹੋ ਜਾਈਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ।